ਆਜੋ ਪੰਜਾਬੀ ਚ ਉਡਾੜਾ ਏਡੀ ਚੈਲੰਜ ਕਰੀਏ ਓਏ ਆ ਜਾ ਇੱਧਰ ਚੱਲੀਏ ਸਿੱਧਾ ਨਹੀਂ ਰਹਿਣਾ ਸੀ ਹਾਂ ਸੱਚ ਕੱਲੀ ਹੀ ਆ ਗਈ ਖਾਲੀ ਬੈਠੀ ਸੀ ਕਜਰੇਲਾ ਖਾਵਾਂਗੇ ਅੱਜ ਘਰੇ ਤਾਂ ਬਣਿਆ ਪਿਆ ਚੱਲ ਚੱਲੀਏ ਹੁਣ ਆ ਜਾ ਠੇਤੀ ਤੁਰ ਪਾ ਹੁਣ ਜਿੰਦਾ ਲਾ ਕੇ ਚਾਬੀ ਚੱਕ ਲਈ ਸੀ ਛੋਲੇ ਚ ਪਾ ਲਈ ਸੀ ਟੋਪੀ ਲੈ ਲੈ ਠੰਡ ਕਿੰਨੀ ਅੱਜ ਡਿੱਗ ਨਾ ਪਈ ਢੇਰ ਲੱਗਿਆ ਪੈ ਸਨੋ ਦਾ ਤੇਰੀ ਚਾਹ ਡੁੱਲ ਗਈ ਖੱਲੇ ਹੈ ਦੇਖੀ ਦਾਗ ਵੀ ਪੈ ਗਿਆ ਤੋਣਾ ਪਹਿਣਾ ਯਾਰ ਨੋਣਾ ਵੀ ਪਹਿਣਾ ਪਰ ਠੰਡ ਵਾਲੀ ਆ ਫੁੱਲਾ ਵਾਲਾ ਕੰਬਲ ਲੈ ਲਈ ਕੋਈ ਨਹੀਂ ਬਸ ਘਰਿਆ ਕਰ ਤੂੰ ਪਿੰਡੀਆਂ ਬਣਾਵਾਂਗੇ ਅੱਜ ਮਟਰ ਪਿਆਉਂਦੇ ਸੀ ਮੈਂ ਤਾਂ ਪਰ ਯਾਰ ਮਿੱਠੇ ਜੇ ਨਾ ਬਣਾ ਦੀ ਰਾਜਮਾ ਬਣਾਦਾ ਫਿਰ ਲੈ ਕੇ ਆਉਣ ਆ ਲਿਆ ਬਹੁਤ ਟਾਈਮ ਲੱਗ ਜਾਣਾ ਫਿਰ ਤਾਂ ਸ਼ਾਰਕ ਟੈਂਕ ਦੇਖੀ ਅੱਜ ਟੀਵੀ ਤੇ ਖਬਰਾਂ ਸੁਣਾਗੇ ਆਪਾਂ 트럼ਪ ਦੀਆਂ ਗੱਜਲਾਂ ਸੁਣਾਗੇ ਜ਼ਿੰਦਗੀ ਨਾ ਮਿਲੇਗੀ ਦੁਬਾਰਾ ਮੂਵੀ ਬੈਸਟ